ਸ਼ੌਕੀਨ ਵੀ ਬਾਹਲੀ ਆ ਹਨਾ।
ਹਾਂਜੀ ਹਾਂ।
ਐਨ ਤੁਰਦੀ ਆ ਮੜਕ ਨਾਲ ਕਹਿ ਲਈਏ, ਜਮਾ ਟਕਾ ਟਕਾ ਕੇ ਧਰਦੀ ਆ ਪੈਰ।
ਹਾਂਜੀ
ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। 1.5 ਸਾਲ ਠੀਕ ਆ ਗੱਲ ਆ, ਕੁੱਲ 1.5 ਸਾਲ ਦੀ ਉਮਰ ਯਾਰ, ਕੱਦ ਬਹੁਤ ਆ ਨਾ।
ਹਾਂ ਜੀ, ਪਲੀ ਹੋਈ ਆ ਪੂਰੀ। ਹਾਂ ਹਾਂ ਜੀ ਹਾਂ, 2.5 ਸਾਲ ਦੀ ਕੱਟੀ ਸੂ ਪਊਗੀ ਦੁੱਗੀ ਦਾ।
ਠੀਕ ਹੈ, 14-15 ਕਿਲੋ ਬੌਲੀ ਹੈਗੀ ਤਿਆਰ ਆ, ਦੋ ਦੰਦ ਕੋਲੇ
ਹਾਂਜੀ ਹਾਂਜੀ ਹਾਂਜੀ, ਤਿਆਰ ਆ ਜੀ ਬੱਸੀ ਦੇ। ਹਾਂ ਜੀ ਹਾਂ, 20 ਕਿਲੋ ਦੁੱਧ ਦੇਊ ਬੱਚੀ ਜੀ।
20 ਕਿਲੋ।
ਹਾਂਜੀ
ਇਹ ਬਾਹਲੀਆਂ ਖਰੀਆਂ ਵੱਛੀਆਂ 'ਚ ਗਿਣਤੀ ਆਉਂਦੀ ਆ ਇਹਦੀ ਫਿਰ, ਕਿਉਂਕਿ 20 ਕਿਲੋ ਦੋ ਦੰਦ ਜਿਹੜੀ ਜਰਸੀ ਦਿੰਦੀ ਆ, ਮੈਂ ਉਹਨੂੰ ਬਾਹਲੀ ਖਰੀ ਮੰਨਦਾ।
ਹਾਂਜੀ ਹਾਂ ਵੀਰੇ ਜਮਾ। ਹਾਂ
ਜਿਹੜੇ ਵੀ ਸੱਜਣ ਕੋਲੋਂ ਆਈਆਂ ਨੇ ਸਾਂਭ ਉਹਨੇ ਇਹ ਕਹਿ ਲਈਏ ਵੀ ਯਾਰ ਫੁੱਲ ਕਰੀ ਹੋਈ ਆ ਹਨਾ, ਜਿੱਦਾਂ ਦੀ ਇਹਨਾਂ ਦੀ ਹਨਾ ਬਾਡੀਆਂ ਦੀ ਕਹਿ ਲਈਏ ਤਿਆਰੀ ਤੂਰੀ ਆ ਗਈ ਆ, ਤਿਆਰੀ ਪੂਰੀ ਆ ਸੱਜਣੋ।
ਹਾਂ ਜੀ ਹਾਂ ਵੀਰੇ ਜਮਾ ਪੂਰੀ। ਹਾਂ ਜੀ ਹਾਂ ਪੂਰੀ।
ਦੁੱਧ ਮੈਂ ਇਹ ਕਹਿਣਾ, ਲੈ ਵੀ ਸੱਜਣੋ ਜੱਗੀ ਮਿੱਤਰ ਕੋਲੇ ਪਹੁੰਚੇ ਹੋਏ ਆ, ਪਿੰਡ ਕਾਂਜਲੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਟੋਟਲ 10 ਨਗ ਦਿਖਾ ਦਾਂਗੇ, ਦੋ ਤਾਜ਼ੀਆਂ ਸੂਈਆਂ ਗਾਵਾਂ, 4 ਮੱਝਾਂ ਗੱਬਣਾ ਤੇ ਦੋ ਨਾ ਤੁਹਾਨੂੰ ਕੱਟੀਆਂ ਦਿਖਾਵਾਂਗੇ ਬਹੁਤ ਕਮਾਲ ਦੀਆਂ। ਇਹ ਮੰਨ ਲਿਓ ਵੀ ਘਰੇ ਲਿਜਾਣ ਸਾਰੀ ਦੁੱਧ ਰਲਣ ਵਾਲੀ ਇੱਕ ਕੱਟੀ ਤਾਂ। ਜਿਹੜਾ ਜੱਗੀ ਕਹਿੰਦਾ ਇਹਨਾਂ ਦਾ ਰੇਟ ਕਰਨਾ ਕੱਟੀਆਂ ਦਾ, ਮਾਰਕੀਟ ਹਿਲਾਉਣ ਵਾਲਾ ਕੰਮ ਹੀ ਕਰਨਾ। ਸ਼ੁਰੂਆਤ ਗਹਿਰੀ ਕਰਾਂਗੇ ਉਹ ਜਰਸੀ ਵੱਛੀ ਤੋਂ ਹੈਗੀ। ਜੱਗੀ ਕਹਿੰਦਾ ਇਹ ਵੀ ਦੋ ਦੰਦ ਹੀ ਆ, ਬਾਕੀ ਗੱਲਬਾਤ ਜੱਗੀ ਨਾਲ ਕਰਾ ਦਾਂਗੇ। ਰੇਟ ਇਹ ਸੱਜਣ ਦਾ ਬੜਾ ਜਾਇਜ਼ ਜਿਹਾ ਹੁੰਦਾ। ਹੋਰ ਜੱਗੀ ਕਿਵੇਂ ਆ?
ਠੀਕ ਹੈ ਵੀਰੇ, ਵਧੀਆ ਜਮਾ ਬਈ।
ਚੜ੍ਹਦੀ ਕਲਾ ਆ। ਨੰਬਰ ਬੋਲ ਤੇਰਾ, ਆ ਜਾ ਉਹਨਾਂ ਨੂੰ।
ਨੰਬਰ 94177 ਵੀਰੇ, 28609
9417728600।
9 ਵੀਰੇ।
ਸੁਭਾਅ ਦੀ ਕਿਵੇਂ ਜੱਗੀ?
ਜਮਾ ਠੰਡੀ ਵੀਰੇ।
ਮਾਰੀ ਹੱਥ ਕਿਤੇ ਗਰਮ ਗੁਰਮ ਹੋਵੇ।
ਲਓ ਜੀ ਲਓ, ਲਾ ਵੀਰੇ, ਚਾਰੀ ਲੱਤਾਂ ਨੂੰ ਫੜੀ ਚੱਲੇ, ਕੋਈ ਚੱਕਰ ਹੀ ਨਹੀਂ।
ਸੂਆ
ਸੂਆ ਪਲੂਣ ਵੀਰੇ, ਦੋ ਦੰਦ।
ਪਹਿਲਣ ਆ ਯਾਰ, ਕਮਾਲ ਕਰੀ ਠੰਡ।
ਹਾਂਜੀ ਹਾਂ, ਕੈਮਰਾ ਦਿਖਾਵਾਂਗੇ ਵੀਰੇ, ਯਾਰ ਦੇਖੋ।
ਹਾਂ ਠੰਡੀ ਵਾਲੀ ਆ ਨਾ।
ਹਾਂਜੀ
ਹਾਂ ਦੰਦ ਬਾਈ ਕਹਿੰਦਾ ਕਰਾ ਦਾਂਗੇ ਚੈੱਕ, ਤਸੱਲੀ ਕਰਾ ਦਾਂਗੇ। ਲੈ ਤੋਰ ਚੋਬਰਾ ਖੋਲ ਕੇ।
ਤੋਰ ਵੀ
ਦੋ ਕਹਤਾ ਤਾਂ ਬਾਈ ਨੇ ਦੋ ਦੰਦ ਹੀ ਮਿਲੂਗੀ, ਤੀਜਾ ਵੀ ਨਹੀਂ ਮਿਲੂਗਾ, ਡਿੱਗਿਆ ਹੋਇਆ ਇੱਕ। ਤੇ ਨਸਲ ਇਹਦੀ ਆ ਗਈ ਸੱਜਣੋਂ ਜਰਸੀ, ਕੱਦ ਆ ਗਿਆ ਫੁੱਲ ਵੱਡਾ, ਲੇਵਾ ਆ ਗਿਆ ਬਿਲਕੁਲ ਕੰਪੈਕਟ। ਬੱਚਾ ਕੀ ਆ ਗਿਆ ਜੱਗੀ?
ਬੱਚਾ ਵੀਰੇ।
ਆ ਨਾਲ ਆ ਗਿਆ ਮੇਲ ਕਾਫ। ਕੱਦ ਇਹਦਾ ਇਹ ਮੰਨ ਲਓ ਵੀ HF ਜਿੱਡਾ ਹੀ ਹੋਊ ਬਈ ਹਨਾ, HF ਨਾਲ ਦਾ ਕੱਦ ਆ।
ਹਾਂਜੀ
ਤੋਰਾ ਵੱਛੀ ਦਾ ਦੱਸੀ ਜਾਂਦਾ ਵੀ ਯਾਰ ਅਗਲੇ ਸੂਇਆਂ 'ਚ ਜਾ ਕੇ ਬਣਨ ਵਾਲੀ ਆਈਟਮ ਹੀ ਆ ਜੱਗੀ ਅੱਗੇ ਹਨਾ, ਘਟਣ ਵਾਲੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਹਾਂਜੀ ਹਾਂ ਵੀਰੇ, ਹਾਂ
ਕੇਰਾਂ ਹੋਰ ਘੁਮਾ ਦੇ ਇੱਥੋਂ ਇਹਨੂੰ, ਘੁਮਾ ਦੇ ਘੁਮਾ ਦੇ ਘੁਮਾ ਦੇ, ਇੱਥੋਂ ਦਿਖਾ ਦੀ ਕਰੀ ਓਏ। ਚਬਾਈ ਦੀ ਜੱਗੀ ਕਿਵੇਂ ਬਾਈ?
ਜਮਾ ਵੀਰੇ ਇੱਕ ਨੰਬਰ, ਸੀਲ ਠੰਡੀ ਵੀਰੇ, ਜਮਾ ਵੀਰੇ ਜਮਾ।
100 ਨੰਬਰ ਹੀ।
ਕੋਈ ਵੀਰੇ ਇਹ ਪਰਸੋਂ ਦੀ ਸੂਈ ਹੋਈ ਆ, 14-15 ਕਿਲੋ ਬੋਲੀ ਲਈ ਫਿਰਦੀ ਆ ਬਾਈ।
ਕਿੰਨਾ ਕੁ ਜੱਗੀ ਦੁੱਧ ਪਾ ਸਕਦੀ ਆ ਇਹ? ਠੀਕ ਹੈ, 14-15 ਕਿਲੋ ਬੌਲੀ ਹੈਗੀ ਤਿਆਰ ਆ, ਦੋ ਦੰਦ ਕੋਲੇ
ਹਾਂਜੀ ਹਾਂਜੀ ਹਾਂਜੀ, ਤਿਆਰ ਆ ਜੀ ਬਸੀ ਦੇ। ਹਾਂਜੀ ਹਾਂ, 20 ਕਿਲੋ ਦੁੱਧ ਦੇਊ ਬੱਚੀ ਜੀ।
20 ਕਿਲੋ।
ਹਾਂਜੀ
ਇਹ ਬਾਹਲੀਆਂ ਖਰੀਆਂ ਵੱਛੀਆਂ 'ਚ ਗਿਣਤੀ ਆਉਂਦੀ ਆ ਇਹਦੀ ਫਿਰ, ਕਿਉਂਕਿ 20 ਕਿਲੋ ਦੋ ਦੰਦ ਜਿਹੜੀ ਜਰਸੀ ਦਿੰਦੀ ਆ, ਮੈਂ ਉਹਨੂੰ ਬਾਹਲੀ ਖਰੀ ਮੰਨਦਾ।
ਹਾਂਜੀ ਹਾਂ ਵੀਰੇ ਜਮਾ। ਹਾਂਜੀ ਲਓ ਵੀਰੇ ਦੰਦ ਦਿਖਾਈਏ ਤੁਹਾਨੂੰ।
ਠੀਕ ਆ ਗੱਲ। ਆ ਜਾ ਆ ਜਾ, ਆ ਜਾ ਗਰੀ ਲਿਆ ਓਏ। ਜੱਗੀ ਕਹਿੰਦਾ ਦੰਦਾਂ ਵਾਲਾ ਵੀ ਸ਼ੱਕ ਮਟਿਆਏ ਦਿੰਦਾ, ਕਿਤੇ ਕਿਸੇ ਸੱਜਣ ਨੂੰ ਲੱਗੇ ਵੀ ਇਕੱਲਾ ਕਹਿਣ ਕਹਿਣ ਵਾਲਾ ਕੰਮ ਆ, ਇੱਥੇ ਦਾ ਕੰਮ ਕਹਿੰਦਾ ਜਿਹੜਾ ਕਹਿਣਾ ਉਹੀ ਹੋਣਾ।
ਆ ਲਓ ਜੀ। ਹਾਂਜੀ
ਇੱਥੋਂ ਮਾਰਦੀ ਥਣ ਲੇਵੇ ਤੇ ਕੈਮਰਾ। ਧਾਰਾਂ ਜੱਗੀ ਵੱਜ ਜਾਣਗੀਆਂ ਇਹਦੀਆਂ ਐਂ ਬਿਨਾਂ ਬੱਚਾ ਲਾਏ ਤੂੰ ਮਾਰ ਦੋ ਦੋ ਧਾਰਾਂ ਲਾ ਫਿਰ, ਐਂ ਮਾਰਦੇ ਐਂ ਮਾਰਦੇ, ਕੋਈ ਗੱਲ ਨਹੀਂ।
ਹਾਂਜੀ ਹਾਂ ਹਾਂ ਜੀ, ਕੋਈ ਚੱਕਰ ਨਹੀਂ, ਬੱਚਾ ਲਵਾ ਲਓ ਜੀ।
ਸੁਭਾਅ ਦੀ ਠੰਡੀ ਆ ਵੱਛੀ, ਇਹੀ ਜਿਹੀ ਗੱਲ ਨਹੀਂ। ਦੁੱਧ ਚਿੱਟਾ ਜਮਾ ਮੱਝਾਂ ਨਾਲ ਦਾ ਕਰੀ ਓਏ। ਆ ਮਾਰਦੇ ਮਾਰਦੇ, ਕੋਈ ਗੱਲ ਨਹੀਂ, ਇਹਦਾ ਤਾਜੀ ਕਰਕੇ ਮਾੜਾ ਮੋਟਾ ਕਰਦੀ ਆ। ਆ ਪਿਛਲਿਆਂ ਚ ਵੀ ਮਾਰ ਦੋ ਜੀ।
ਬਾਹ ਛੱਡ ਦੋ ਜੀ, ਛੱਡ ਦੋ, ਛੱਡ ਦੋ, ਛੱਡ ਦੋ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ।
ਜਮਾਂ ਠੰਡੀ ਵੀਰੇ। ਲੈ,
ਪੈਸੇ ਜੱਗੀ ਕਿੰਨੇ?
ਇਹਦਾ ਵੀਰੇ 75,000, ਹਾਂ ਜਾਂ ਨਾ, ਆਪਾਂ ਮੁੱਲ ਨਹੀਂ ਕਰਦੇ ਨਾ 80।
75 ਇਕੱਲਾ ਹੈ, ਫਿਕਸ ਜਾ।
ਹਾਂਜੀ ਹਾਂ, ਜਮਾਂ ਵੀਰੇ, ਉਹ ਨਹੀਂ ਹੈਗਾ ਕੋਈ ਲੱਖ ਮੰਗ ਲੈਂਦਾ ਕੋਈ ਕੁਛ, ਆਪਾਂ 75 ਦੀ ਹਾਂ ਨਾ ਹੀ ਆ ਬਸ।
ਠੀਕ ਆ ਗੱਲ। ਜੱਗੀ ਮੈਂ ਤੁਹਾਨੂੰ ਸ਼ੁਰੂ 'ਚ ਹੀ ਆਖਿਆ ਸੀ ਵੀ ਧਮਾਕੇ ਵਾਲਾ ਕੰਮ ਹੀ ਰਹੂਗਾ ਅੱਜ ਦੀ ਵੀਡੀਓ 'ਚ, ਹਨਾ।
ਹਾਂ ਵੀਰੇ,
ਇਹਦਾ ਬਾਈ ਕਹਿੰਦਾ ਦੋ ਦੰਦ ਦਾ ਨਾ ਤੋਹਫੇ ਦਾ 75 ਹੀ ਲੈਣਾ, ਬੌਲਾ 14 ਕਿਲੋ ਫਿਰਦੀ ਆ ਲਈ।
ਹਾਂਜੀ
ਹੁਣ ਮਾਰ ਕਰੀ 2 ਨੰਬਰ ਵਾਲੀ ਤੇ ਕੈਮਰਾ ਦਿਖਾ ਦਾਂਗੇ, ਸਾਰੇ ਗਰਮੀ ਵਾਲੇ ਫਰਿੱਜ ਹੀ ਦਿਖਾ ਦਾਂਗੇ, ਹਨਾ।
ਹਾਂ, ਸਵੇਰੇ ਦੀ ਸੂਈ ਆ ਵੀਰੇ, ਜੇਰ ਡਾਣਾ ਪਈ ਆ।
ਠੀਕ ਆ ਗੱਲ। ਤੇ ਹਾਂ ਇੱਥੋਂ ਮਾਰਦੀ ਕੈਮਰਾ।
ਆ ਜੇਰ ਕਿੰਨੀ ਮਾਰ ਦਿਓ, 3-4 ਲੀਟਰ ਬੋਲੀ ਕੱਢੀ ਆ, ਬਾਲਟੀ 'ਚ ਪਈ ਆ ਬਾਈ, ਦਿਖਾ ਦਿੰਦੇ ਆ ਤੁਹਾਨੂੰ ਉਹ ਵੀ।
ਠੀਕ ਆ ਗੱਲ, ਕੋਈ ਚੱਕਰ ਨਹੀਂ। ਆ ਤੋਰ ਬਾਈ ਖੋਲ ਕੇ 2 ਨੰਬਰ ਵਾਲੀ।
ਤੋਰ।
ਇਹ ਜੱਗੀ ਕਿਹੜਾ ਸੂਆ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ
ਮੰਨ ਲਈਏ ਵੀ ਯਾਰ ਦੁੱਧ ਮੱਝਾਂ ਵਰਗਾ ਹੀ ਹੈ,
ਹਾਂ ਜੀ ਹਾਂ, ਮੱਝਾਂ ਵਰਗੀ ਦੇਊ।
ਕਿਉਂਕਿ ਗਰਮੀ ਦੇ ਵਿੱਚ ਹੁਣ ਇਦਾਂ ਦੀਆਂ ਵਹਿੜਾਂ ਨਹੀਂ ਚੱਲਣਾ ਜਿਹੜੀਆਂ ਦੁੱਧ ਮੱਝਾਂ ਵਰਗਾ ਪਿਆਉਣਗੀਆਂ, ਨਾ ਮੰਨਣ ਗਰਮੀ, ਹਨਾ।
ਹਾਂ ਹਾਂ ਵੀਰੇ, ਹਾਂ ਹਾਂ ਵੀਰੇ, 20 ਕਿਲੋ ਦੁੱਧ ਦੇ ਦੂ ਬੱਚੀ ਵੀਰੇ ਇਹ ਵੀ।
ਹਾਂ, ਨਾ ਗਰਮੀ ਸਰਦੀ ਮੰਨਣਾ। ਠੀਕ ਹੈ ਗੱਲ। ਦੁੱਧ ਬਾਈ ਕਹਿੰਦਾ 20 ਦੇ ਲਗਭਗ ਦੇ ਦੂਗੀ।
ਹਾਂਜੀ
ਆ ਜਾ ਜੱਗੀ ਉਰਲੇ ਬੰਨੇ ਤੇ ਇੱਥੋਂ ਮਾਰਦੀ ਗਰੀ ਕੈਮਰਾ, ਇਹ ਇੱਥੋਂ ਦਿਖਾ ਦੀ ਟਿਕਾ ਕੇ। ਜੇ ਮੰਨ ਲਓ ਵੀ ਇੱਕ ਗਾਂ ਨਹੀਂ ਲੈ ਕੇ ਚੱਲੇ ਜੱਗੀ ਕੋਲੋਂ ਨਾ, ਮੰਨ ਲਓ ਤੁਸੀਂ ਇੱਕ ਮੱਝ ਹੀ ਲੈ ਕੇ ਚੱਲੇ ਹੋ, ਮੱਝ ਵਾਲਾ ਸਿਸਟਮ ਹੀ ਆ। ਕੱਦ ਵੀ ਚੰਗਾ, ਥਣ ਲੇਵੇ ਦੀ ਬਿਲਕੁਲ ਸਾਫ਼। ਚਵਾਈਆਂ ਦੀ ਜੱਗੀ ਕਿਵੇਂ ਆ ਬਾਈ?
ਜਮਾ ਵੀਰੇ ਓਕੇ।
ਓਕੇ ਦੀ ਰਿਪੋਰਟ ਜਮਾ।
ਹਾਂਜੀ,
ਮੈਂ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ। ਚਵਾਈ ਆ ਗਈ ਫੁੱਲ ਪੋਲੀ ਤੇ ਮੋਟੀ, ਪਿਛਲਿਆਂ ਚ ਵੀ ਮਾਰਦੇ ਬਾਈ। ਚਵਾਈ ਦੀ ਆ ਗਈ ਬਾਈ ਕਹਿੰਦਾ 100 ਦੀ 100। ਇੱਥੋਂ ਕਰ ਸਕਦੇ ਹੋ ਚੈੱਕ, ਨਾ ਨਿਆਣਾ ਪਾਉਣ ਦੀ ਲੋੜ ਆ। ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਬਸ ਛੱਡ ਦੇ ਜੱਗੀ ਬਾਈ। ਕਿੰਨੇ ਪੈਸੇ ਇਹਦੇ?
ਇਹਦਾ 75,000 ਵੀਰੇ, ਉਹਦਾ ਵੀ 75 ਵੀਰੇ।
ਇਹਦਾ ਵੀ 75 ਉਹਦਾ ਵੀ। ਜੇ ਜੱਗੀ ਕਿਸੇ ਨੇ ਯਾਰ ਦੋਨੇ ਲੈ ਲਈਆਂ ਇਹ ਹੈਂ ਜਮੀ ਦੋਨਾਂ ਚੋਂ ਕਿੰਨੀ ਛੋਟ ਕਰ ਦਾਂਗੇ?
ਵੀਰੇ ਆਪਾਂ ਮੁੱਲ ਨਹੀਂ ਜਾਇਜ਼ ਹੀ ਕਰਿਆ, ਛੋੜ ਹੀ ਕਰਾਂਗੇ ਆਪਾਂ ਤਾਂ। ਹਾਂ ਹਾਂ, ਜਮਾਂ ਹੀ ਵੀਰੇ ਛੋੜ ਕਰ ਦਾਂਗੇ, 500-500 ਛੋੜ ਕਰ ਦਾਂਗੇ ਬਸ।
ਕਿੰਨੀ ਛੋਟ ਹੋ ਜੂ? ਹੈਂ, 2000 ਹੋ ਜੂ ਦੋਨਾਂ ਚੋਂ, 1000 1000, 74 74 ਚ ਰਹਿ ਗਈਆਂ ਦੋਨੇ, ਜੇ ਕੋਈ ਜੋੜਾ ਲੈ ਜਾਂਦਾ ਭਰਾ।
ਚੱਲ ਕਰ, ਚੱਲ ਤਾਂ ਕਹਿਤਾ ਕਰ ਦਾਂਗੇ। ਹਾਂ ਹਾਂ ਵੀਰੇ,
ਆ ਰੇਟ ਬਾਈ ਦਾ ਇਹ ਮੰਨ ਲਓ ਫਿਕਸ ਜੇ। ਇੱਕ ਤਾਂ ਉਹ ਦੋ ਦੰਦ ਦਾ ਤੋਹਫਾ ਪੀਸ ਦਿਖਾਤਾ ਤੇ ਆਹ ਬੈੜ ਆ ਗਈ ਸੱਜਣੋ ਦੂਜਾ ਸੂਆ, ਤਾਜੀ ਸੂਈ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ ਹਾਈਟ ਇਹਦੀ ਵੀ ਫੁੱਲ ਆ ਗਈ। ਇਹਦੀ ਬਾਡੀ ਦਾ ਇਹ ਮੰਨ ਲਓ ਵੀ ਯਾਰ ਮੱਝਾਂ ਵਰਗੀ ਬਾਡੀ ਆ। ਤੋਰ ਚੋਬਰਾ। ਕਿੰਨੇ ਦਿਨ ਕੱਢਦੀ ਆ ਬਾਈ?
ਇੱਕ ਹਫ਼ਤਾ ਵੀਰੇ।
ਸੂਆ?
ਸੂਆ ਦੂਜਾ ਜੀ।
ਸੂਆ ਦੂਜਾ ਤੇ ਮਜ਼ਬੂਤ ਫੁੱਲ ਆ ਗਈ ਹਨਾ।
ਹਾਂਜੀ ਹਾਂ,
ਜਿਵੇਂ ਭਰਾ ਕਹਿੰਦੇ ਨੇ ਵੀ ਪੈਰ ਨਿੱਕਾ ਹੋਵੇ ਗਾਂ ਦਾ, ਉਹ ਗੱਲਬਾਤ ਆ ਨਾ।
ਹਾਂ ਹਾਂ ਵੀਰੇ ਜਮਾ।
ਆ ਲੇਵਾ ਕਹਿ ਸਕਦੇ ਆ ਵੀ ਖੁੱਲਾ ਲੇਵਾ ਬਣਾ ਦੂ, ਕੱਢ ਦੂ ਹਫ਼ਤਾ ਇੱਕ।
ਹਾਂ ਹਾਂ, ਇੱਕ ਹਫ਼ਤਾ ਕੱਢ ਦੂ ਵੀਰੇ।
ਠੀਕ ਆ ਗੱਲ। ਘੁਮਾ ਦੇ, ਘੁਮਾ ਦੇ, ਜਾਲੀ ਵਾਲੀ ਘੁਮਾ ਦੇ ਬਾਈ, ਇਹ ਇੱਥੋਂ ਦੀ ਘੁਮਾ ਦੇ। ਸੂਆ ਦੂਜਾ। ਕਿੰਨਾ ਕਿੰਨਾ ਦੁੱਧ ਦੱਸਿਆ ਜੱਗੀ ਦਾ?
ਹਾਂਜੀ ਦੂਜਾ। ਇਹਦਾ ਵੀਰੇ ਪਲੂਣ ਦਾ ਦਿੱਤਾ ਹੋਇਆ 18 ਕਿਲੋ ਦੁੱਧ।
18 ਕਿਲੋ।
ਹਾਂਜੀ ਬਾਈ, 20 ਮੰਨ ਕੇ ਲੈ ਲੈ ਬਾਈ, 20 ਕਿਲੋ ਦਾ ਕੰਡੇ ਵਾਲਾ ਦੇ ਦੂ ਵੀਰੇ।
ਤੇ 18 ਕਿਲੋ ਹਾਂ, ਇੰਨਾ ਕੁ ਤਾਂ ਓਟਦੀ ਆ ਨਾ, ਇੰਨਾ ਕੁ ਓਟਦੀ ਆ।
ਹਾਂਜੀ ਹਾਂ,
27 28 ਵਾਲਾ ਵੱਡਾ ਹੋ ਜਾਂਦਾ ਕੰਮ, ਇੰਨੇ ਕੁ ਤਾਂ ਓਟਦੀ ਆ ਕਰੀ ਇਹ ਓਏ।
ਹਾਂ ਹਾਂ ਵੀਰੇ,
ਤੇ ਬਾਕੀ ਥੱਲੇ ਦੀ ਸਾਫ਼ ਆ ਗਈ ਜਮਾ। ਤੇ ਥਣਾਂ ਦੀ ਗਾਰੰਟੀ ਤੇ ਜੱਗੀ ਭੇਜ ਦਾਂਗੇ ਜੇ ਕਿਸੇ ਭਰਾ ਨੇ ਕਹਿ ਲਈਏ ਦੂਰ ਅੰਮ੍ਰਿਤਸਰ ਵਾਲੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਇੱਥੋਂ ਦਿਖਾ ਦੀ ਜੱਗੀ।
ਹਾਂ ਜਮਾ ਵੀਰੇ ਜਮਾ, ਕੋਈ ਦਿੱਕਤ ਨਹੀਂ। ਨਹੀਂ ਵੀਰੇ, ਜਿੱਥੇ ਮਰਜੀ।
ਠੀਕ ਆ ਗੱਲ। ਇੱਥੋਂ ਮਾਰਦੀ ਕੈਮਰਾ।
ਹਾਂ,
ਇਹਦਾ ਕੀ ਰੇਟ ਰਹੂਗਾ?
ਇਹਦਾ ਵੀ ਵੀਰੇ 75,000 ਹੀ ਆ।
ਠੀਕ ਆ ਗੱਲ।
ਹਾਂਜੀ।
ਇਹ ਬਾਈ ਕਹਿੰਦਾ ਕੰਡੇ ਦਾ 20 ਮੰਨ ਕੇ ਲੈ ਲਿਓ ਤੇ ਬਾਕੀ ਬਾਡੀ ਸਟਰਕਚਰ ਬਹੁਤ ਕਮਾਲ ਦਾ ਰੱਖਦੀ ਆ ਤੇ ਮੱਝਾਂ ਵਰਗਾ ਦੁੱਧ ਪਾਊ, ਸਾਰੇ ਮੌਸਮਾਂ 'ਚ ਹੀ ਚੱਲੂ ਜੇ ਗੱਲ ਕਰ ਲਈਏ।
ਹਾਂ ਵੀਰੇ ਹਾਂ।
ਨੰਬਰ ਆ ਗਿਆ ਤੀਜਾ ਤੇ ਹੁਣ ਮਾਰਦੇ ਚੌਥੇ ਨੰਬਰ ਵਾਲੀ ਤੇ ਕੈਮਰਾ।
ਇਹ ਆ ਗਈ ਸਾਹੀਵਾਲ ਵੀਰੇ।
ਆਹ ਤਾਂ ਸਲੀਣ ਵਰਗੀ ਪਈ ਆ ਗਰੀ ਜਮੀ ਓਏ।
ਇਹਦਾ ਵੀਰੇ ਜਮਾਂ ਠੰਡੀ ਠਾਰ, ਐ ਨਹੀਂ ਕੋਈ ਦਿੱਕਤ ਹੈਗੀ। ਲੈ ਵੀਰੇ, ਲੈ ਬਾਈ, ਲੈ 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 ਬਾਈ ਲੈ।
ਓਏ ਆਹ ਤਾਂ ਸਲੀਣ ਵਰਗੀ ਏ ਪਈ ਆ ਗਰੀ ਓਏ ਸਾਹੀਵਾਲ ਆ। ਕਲਰ ਕੁੱਲਰ ਐਨ ਪਿਆ ਜਿਵੇਂ ਸਲੀਣ ਦੇ ਸ਼ੂਟ ਹੁੰਦੇ ਨੇ ਉਹਦੇ ਨਾਲ ਦੀ ਆ ਨਾ।
ਹਾਂ,
ਤੋਰ ਖੋਲ ਕੇ ਬਾਈ, ਸੁਭਾਅ ਦੀ ਜਮਾ ਠੰਡੀ ਨਿੱਘੀ। ਸੂਆ ਜੱਗੀ?
ਸਾਹੀਵਾਲ ਵੀਰੇ ਪਲੂਣ।
ਪਹਿਲਣ।
ਹਾਂਜੀ, 10 ਦਿਨ ਦੀ ਕੱਚੀ ਹੈ ਵੀਰੇ।
ਠੀਕ ਆ ਗੱਲ, 10 ਦਿਨ ਕੱਢਦੀ ਆ।
ਹਾਂਜੀ ਹਾਂਜੀ
ਪੈਰ ਪੂਰੇ ਦਾ ਵੀ ਕਹਿ ਲਈਏ ਯਾਰ, ਜ਼ਮੀਨ ਘੋੜੀਆਂ ਵਰਗੇ ਪੈਰ ਨੇ, ਛੋਟੇ ਪੈਰ ਜਮਾ ਹਨਾ।
ਹਾਂਜੀ ਹਾਂਜੀ। 5 ਤਰੀਕ ਨੂੰ ਦਿਨ ਪੂਰੇ ਨੇ ਵੀਰੇ।
ਕਿੰਨੇ ਦਿਨ ਦੱਸਿਆ ਜੀ?
5 ਤਰੀਕ ਨੂੰ ਦਿਨ ਪੂਰੇ ਨੇ ਵੀਰੇ।
ਠੀਕ ਆ ਗੱਲ।
ਹਾਂ ਹਾਂ ਹਾਂ, ਜਮਾ ਬਾਈ।
ਚੋਰ ਚੂਰ ਫੁੱਲ ਨੇ ਹਨਾ, ਸੰਮੀ ਸੁੰਮੀ ਚੰਗੀ ਆ, ਪਾਊਡਰ ਪਾਊਡਰ ਪਾ ਕੇ ਪਾਲੀ ਵੀ ਆ ਨਾ ਸ਼ੌਂਕ ਨਾਲ।
ਹਾਂ ਪੂਰੀ। ਹਾਂਜੀ ਹਾਂ।
ਸੁਭਾਅ ਦੀ ਤੁਹਾਨੂੰ ਸੱਜਣੋਂ ਚੈੱਕ ਕਰਾਈ ਦਿੱਤੀ ਵੀ ਠੰਡੀ ਆ ਗਈ ਬਿਲਕੁਲ। ਦੰਦ ਤਾਂ ਨਹੀਂ ਦੇਖੇ ਜੱਗੀ ਦੇ?
ਦੰਦ ਦੁੱਗੀ ਵੀਰੇ।
ਦੋ ਦੰਦ।
ਹਾਂਜੀ।
ਠੀਕ ਆ ਗੱਲ ਆ, ਦੋ ਦੰਦ ਹੀ ਆ। ਬਾਈ ਕਹਿੰਦਾ ਸੁਭਾਅ ਦੀ ਠੰਡੀ ਬਿਲਕੁਲ ਤੇ ਬਾਡੀ ਇਹ ਮੰਨ ਲਓ ਵੀ ਬਹੁਤ ਕਮਾਲ ਦੀ ਰੱਖਦੀ ਆ, ਗੋਲ ਆ ਗਈ ਜਮਾ ਜਦੋਂ ਲੇਵਾ ਤਿਆਰ ਕਰ ਗਈ।
ਲਓ ਵੀਰੇ, ਸੀਲ ਸਾਊ ਪੂਰੀ।
ਹਾਂ, ਗਰਲੈਂਡੋ ਵਾਂਗੂ ਤੁਰਿਆ ਕਰੂ।
ਲੈ
ਦੋ ਦੰਦ ਆ ਗਈ, ਸਾਹੀਵਾਲ ਦਾ ਤੋਹਫਾ ਹਨਾ।
ਲੈ ਵੀਰੇ ਲੈ।
ਕਿੰਨੇ ਪੈਸੇ ਜੱਗੀ ਜਮੀ ਇਹਦੇ ਅੱਜ?
ਇਹਦਾ ਵੀਰੇ ਆਪਣੇ 55,000, ਹਾਂ ਜਾਂ ਨਾ ਬਸ।
55 ਦੀ।
ਹਾਂਜੀ ਹਾਂਜੀ।
ਨੰਬਰ ਚੌਥਾ ਆ ਗਿਆ ਨਾ। ਤੇ ਹੁਣ ਆ ਜਾ ਕਰੀ, ਹੁਣ ਮੱਝਾਂ ਵਾਲੀ ਗਿਣਤੀ ਚੱਲ ਪਈ ਓਏ। ਮਾਗਰ ਮੱਛਾਂ ਵਰਗੀ ਲਈ ਫਿਰਦਾ। ਤੋਰੋ ਜੀ ਖੋਲ ਕੇ। ਸੂਆ ਜੱਗੀ ਇਹਦਾ?
ਦੂਜਾ ਸੂਆ ਵੀਰੇ।
ਸਿੰਗੀ ਬੰਦ ਆ ਗਈ ਜਮਾ ਨਾ।
ਹਾਂਜੀ ਹਾਂ, ਜਮਾ।
ਸੂਆ ਦੂਜਾ, ਸਿੰਗੀ ਆ ਗਈ ਬੰਦ। ਬਾਡੀ ਦੀ ਚੜਾਈ ਐਦਾਂ ਦੀ ਆ ਗਈ, ਇਦਾਂ ਦੀ ਕਹਿ ਲਈਏ ਇੱਕ ਦਮਾਨ ਬੈੱਡ ਚੌੜਾ ਹੁੰਦਾ, ਜੇ ਪੀਤਾ ਦਮਾਨ ਬੈੱਡ ਦੇ ਮਾਰ ਲਿਓ, ਉਦੋਂ ਬਾਅਦ ਇਹਦੇ ਮਾਰ ਲਿਓ ਨਾ, ਬਰਾਬਰ ਹੀ ਰਹੂ ਕੰਮ।
ਹਾਂਜੀ ਹਾਂ ਹਾਂਜੀ।
ਤੇ ਚਮੜਾ ਆ ਗਿਆ ਬਰੀਕ ਜਮਾ। ਕਿੰਨੇ ਦਿਨ ਜੱਗੀ ਪੈਂਡਿੰਗ ਇਹਦੇ?
ਇਹਦੇ ਵੀਰੇ 6 ਤਰੀਕ ਨੂੰ ਦਿਨ ਪੂਰੇ ਨੇ।
6 ਨੂੰ।
ਹਾਂਜੀ।
ਗਿਣਤੀ 'ਚ ਕਿੰਨੇ ਹੋ ਗਏ ਫਿਰ?
ਗਿਣਤੀ 'ਚ 10-11 ਦਿਨ ਬਣਦੇ ਨੇ ਵੀਰੇ।
10 ਦਿਨ।
ਹਾਂਜੀ।
ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ?
ਇਹਦਾ ਪਲੂਣ ਦਾ 14 ਕਿਲੋ ਦੁੱਧ ਦਿੱਤਾ ਹੋਇਆ ਵੀਰੇ।
14 ਕਿਲੋ।
ਹਾਂਜੀ, ਦੂਜਾ ਸੂਆ ਸੂਣਾ ਵੀਰੇ।
ਤੇ ਸ਼ੌਕੀਨ ਵੀ ਬਾਹਲੀ ਆ ਹਨਾ, ਐਨ ਤੁਰਦੀ ਆ ਮੜਕ ਨਾਲ ਕਹਿ ਲਈਏ ਜਮਾ ਟਕਾ ਟਕਾ ਕੇ ਧਰਦੀ ਆ ਪੈਰ।
ਹਾਂਜੀ ਹਾਂ ਹਾਂਜੀ।
ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ ਤੇ ਥਣਾਂ ਦੀ ਗਾਰੰਟੀ ਰਹੂਗੀ ਬਾਈ ਹਨਾ ਗੱਬਣਾ ਦੀ।
ਜਮਾਂ ਵੀਰੇ, ਕੋਈ ਚੱਕਰ ਹੀ ਨਹੀਂ।
ਠੀਕ ਆ ਗੱਲ।
ਹਾਂਜੀ
ਤੇ ਨਸਾਂ ਨੁਸਾਂ ਚੰਗੀਆਂ ਆ ਗਈਆਂ ਲੇਵੇ ਤੇ, ਤੇ ਬਾਕੀ ਸੋਹਣੀ ਬਣੂ ਆ।
ਹਾਂਜੀ। ਆ ਮਾਰ ਦੇ ਵੀਰੇ ਮੂਹਰਲੇ ਪਾਸੇ ਦੀ।
ਗਾਂਹ ਵਾਲੇ ਬੰਨੇ ਮਾਰਦੀ ਗਰੀ, ਉਰਲੇ ਬੰਨੇ ਇਹ ਇੱਥੋਂ ਮਾਰਦੀ।
ਹਾਂ
ਤੇ ਢਾਂਚਾ ਆ ਗਿਆ ਕਹਿ ਲਈਏ ਸੱਜਣੋਂ ਪਿਓਰ ਮੋਹਰਾ ਵਾਲਾ ਢਾਂਚਾ ਆ ਗਿਆ ਵੀ ਪਿਓਰ ਮੋਹਰਾ ਦੀ ਹਾਈਟ ਐਦਾਂ ਦੀ ਹੁੰਦੀ ਆ, ਐਦਾਂ ਦੀ ਚੜਾਈ ਹੁੰਦੀ ਆ।
ਹਾਂਜੀ ਹਾਂਜੀ।
ਤੇ ਜਿਹੜੀਆਂ ਆਪਾਂ ਕਹਿ ਲਈਏ ਹਰਿਆਣੇ ਵਾਲੇ ਡਾਕਟਰ ਕਹਿ ਲਈਏ ਰਿਕਮੈਂਡ ਕਰਦੇ ਆ ਨਾ, ਉਦਾਂ ਦੀ ਝੋਟੀ ਆ ਗਈ। ਕਿੰਨੇ ਪੈਸੇ ਜੱਗੀ ਦੇ?
ਇਹਦਾ ਵੀਰੇ 1.55।
1.55। ਤੇ ਇੱਥੋਂ ਦਿਖਾ ਦੀ ਗਰੀ ਲੇਵੇ ਤੇ ਆਹ ਚੀਜ਼ਾਂ ਤੇ ਨਾ ਨਸਾਂ ਨੁਸਾਂ ਬਹੁਤ ਰੱਖੂ ਤੇ ਲੇਵਾ ਐ ਬਣਾਊਗੀ ਸ਼ੂਹ ਤੱਕ ਦਾ ਕਹਿ ਲਈਏ ਆਪਾਂ, ਬਹੁਤ ਕਮਾਲ ਦਾ।
ਹਾਂਜੀ
ਤੇ ਉੱਤੋਂ ਬਾਡੀ ਵੀ ਕਹਿ ਲਈਏ ਜਮਾ ਐਨ ਫਿਟਿੰਗ ਵਾਲੀ ਆ ਗਈ।
ਹਾਂਜੀ ਹਾਂ, ਜਮਾ।
ਇਹਦਾ ਰੇਟ ਬਾਈ ਕਹਿੰਦਾ 1 ਲੱਖ ਤੇ 55 ਰਹੂਗਾ। ਤੇ ਹੁਣ ਲਿਆ ਬਾਈ ਅਗਲੇ ਨੰਬਰ ਵਾਲੀ, ਲਿਆ ਇਹਦਾ ਸੂਆ?
ਇਹਦਾ ਵੀ ਦੂਜਾ ਸੂਆ ਵੀਰੇ।
ਦੂਜਾ ਸੂਆ। ਇਹ ਕਿੰਨੇ ਦਿਨ ਕੱਢਦੀ ਆ?
ਹਾਂਜੀ।
ਇਹਦੇ ਵੀਰੇ 2 ਤਰੀਕ ਨੂੰ ਦਿਨ ਪੂਰੇ ਨੇ।
2 ਤਰੀਕ ਨੂੰ।
ਹਾਂਜੀ।
ਇਹਦੇ ਕਹਿ ਲਈਏ ਆਪਾਂ 7-8 ਦਿਨ ਲੈਂਦੇ ਹੋਣੇ।
ਹਾਂਜੀ ਹਾਂ, 7-8 ਦਿਨ ਇਹਦੇ ਰਹਿੰਦੇ ਨੇ।
ਥਣ ਲੇਵੇ ਦੀ ਕਹਿ ਲਈਏ ਵੀ ਬਿਲਕੁਲ ਸਾਫ਼ ਆ ਗਈ ਹੈ ਨਾ।
ਹਾਂਜੀ ਹਾਂਜੀ,
ਬਣੂ ਸੋਹਣੀ ਤੇ ਥਣ ਵੀ ਬੜਾ ਚੰਗਾ ਲੱਗਿਆ ਨਾ ਥੱਲੇ। ਘਮਾਲਾ ਘਮਾਲਾ ਇੱਥੋਂ ਘਮਾਲਾ ਬਾਈ। ਇਹ ਜੱਗੀ ਥਣਾਂ ਦੀ ਭਾਰ ਬੋਝ ਦੀ ਗਰੰਟੀ ਦਊਗੀ ਗੱਬਣਾ ਦੀ ਇਹਨਾਂ ਦੀ।
ਸਾਰੀ ਚੀਜ਼ ਦੀ ਗਾਰੰਟੀ ਹੈ ਵੀਰੇ ਜਮਾ।
ਇਹਦਾ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ?
ਇਹਦਾ ਵੀਰੇ ਪਲੂਣ ਦਾ 13 ਕਿਲੋ ਦੁੱਧ ਦਿੱਤਾ ਹੋਇਆ।
ਇਹਦਾ 13 ਤੇ ਉਹਦਾ 14।
ਹਾਂਜੀ।
ਕਹਿ ਲਈਏ ਵੀ ਜਿਹੜੇ ਵੀ ਸੱਜਣ ਕੋਲੋਂ ਆਈਆਂ ਨੇ ਸਾਂਭ ਉਹਨੇ ਇਹ ਕਹਿ ਲਈਏ ਵੀ ਯਾਰ ਫੁੱਲ ਕਰੀ ਹੋਈ ਆ ਹਨਾ, ਜਿੱਦਾਂ ਦੀ ਇਹਨਾਂ ਦੀ ਹਨਾ ਬਾਡੀਆਂ ਦੀ ਕਹਿ ਲਈਏ ਤਿਆਰੀ ਤੂਰੀ ਆ ਗਈ ਆ, ਤਿਆਰੀ ਪੂਰੀ ਆ ਸੱਜਣੋ।
ਹਾਂ ਜੀ ਹਾਂ ਵੀਰੇ, ਜਮਾ ਪੂਰੀ। ਹਾਂ ਜੀ ਹਾਂ, ਪੂਰੀ।
ਦੁੱਧ ਮੈਂ ਇਹ ਕਹਿਣਾ ਹੁੰਦਾ, ਦੁੱਧ ਹੁੰਦਾ ਬਾਈ ਅੱਗੇ ਮਾਲਕ ਦੀ ਸੇਵਾ ਦਾ ਹਨਾ, ਆ ਦੁੱਧ ਮਾਲਕ ਦੀ ਸੇਵਾ ਦਾ ਹੁੰਦਾ।
ਹਾਂਜੀ।
ਬਾਈ ਨੇ ਤੁਹਾਨੂੰ ਉਹ ਦੱਸਤਾ ਜਿੰਨਾ ਅੱਗੇ ਉਹਨੂੰ ਰਿਪੋਰਟ ਮਿਲੀ ਆ। ਕਿੰਨੇ ਪੈਸੇ ਜੱਗੀ ਇਹ ਝੋਟੀ ਦੇ?
ਇਹਦਾ ਵੀਰੇ 1.5 ਲੈਣਾ।
ਇਹਦਾ 1.5, ਇਹਦਾ 55।
ਹਾਂਜੀ।
ਜੋੜੇ ਚੋਂ ਕਿੰਨੇ ਛੱਡਾਂਗੇ ਦੋਨਾਂ ਚੋਂ?
ਛੋੜ ਕਰ ਦਾਂਗੇ ਵੀਰੇ, 1000 1000 ਕਰ ਦਾਂਗੇ।
ਕਿੰਨੀ ਕਰ ਦਾਂਗੇ? 2000 ਹੀ ਕਰੇਗਾ ਐਡੀਆਂ ਮਈਆਂ ਚੋਂ ਹੈਂ?
ਚੱਲ ਵੱਧ ਕਰ ਦਾਂਗੇ ਜਿੰਨੇ ਤੁਸੀਂ ਕਹਿੰਦੇ ਹੋ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਉਹ ਆਪਾਂ ਮੁੱਲ ਜਾਇਜ਼ ਹੀ ਕਰੇ ਨੇ, ਕੋਈ 2-2.5 ਤਾਂ ਮੰਗਿਆ ਨਹੀਂ।
ਹਾਂ, ਮੁੱਲ ਬਾਈ ਦੇ ਕਹਿ ਲਈਏ ਫਿਕਸ ਫਿਕਸ ਜੇ ਰਹਿਣਗੇ, ਜਾਇਜ਼ ਜੇ।
ਹਾਂ, ਐ ਨਹੀਂ ਹੈਗਾ ਆਪਾਂ ਨੇ ਵੀਰੇ ਦੁੱਧ ਕਹਿਤਾ ਜੇ 15-15 ਕਿਲੋ ਵਾਲੀਆਂ ਹੈਗੀਆਂ ਵੀ ਨੇ।
ਠੀਕ ਆ।
ਹਾਂਜੀ।
ਉਦੋਂ ਅਗਲੇ ਨੰਬਰ ਦੀ ਬਾਡੀ ਉਦੋਂ ਵੀ ਕਮਾਲ ਦੀ।
ਹਾਂ, ਉਹ ਤੀਜਾ ਸੂਆ ਵੀਰੇ।
ਤੀਜਾ।
ਹਾਂਜੀ।
ਇੱਕ ਗੱਲ ਦੱਸਦਾ ਨਾ, ਦੁੱਧ ਵੀ ਚੰਗਾ ਦੇਣਗੀਆਂ ਤੇ ਜਿਹੜੇ ਸੱਜਣ ਨੇ ਕਹਿ ਲਈਏ ਬੱਚੇ ਲੈਣੇ ਆ ਬਾਈ, ਬੱਚੇ ਵੀ ਬਹੁਤ ਟੌਪ ਦੇ ਪਾ ਦੇਣਗੀਆਂ ਮੱਝਾਂ ਅੱਗੇ ਨਾ।
ਹਾਂ ਜੀ ਹਾਂ ਬਾਈ। ਹਾਂ ਹਾਂ, ਇਹਦਾ ਦੂਏ ਸੂਏ ਦਾ ਵੀਰੇ 15 ਕਿਲੋ ਦੁੱਧ ਦਿੱਤਾ ਹੋਇਆ।
ਇਹਦਾ ਤਾਂ ਓਰੀਜਨਲ ਹੀ ਆ ਗਿਆ, ਸਿੰਘ ਵੀ ਤਕਰੀਬਨ ਫੱਡੇ ਵਾਲਾ ਆ ਗਿਆ। ਠੀਕ ਹੈ ਜੀ।
ਹਾਂਜੀ।
ਇਹਦੇ ਕਿੰਨੇ ਦਿਨ ਪੈਂਡਿੰਗ ਦੱਸਿਆ ਬਾਈ? ਇਹਦੀ
ਇਹਦੇ ਵੀਰੇ 3 ਤਰੀਕ ਨੂੰ ਦਿਨ ਪੂਰੇ ਨੇ।
3 ਨੂੰ।
ਹਾਂ ਜੀ, ਇੱਕ ਹਫ਼ਤੇ ਦੀ ਕੱਚੀ ਆ ਜੀ।
ਠੀਕ ਹੈ ਗੱਲ।
ਹਾਂਜੀ।
ਆ ਕਹਿ ਲਈਏ ਜੀ ਜੂ ਲਾ ਗਈ, ਇੱਕ ਦੋ ਦਿਨ ਵੱਧ ਘੱਟ ਵੀ ਕੱਢ ਸਕਦੇ ਆ। ਘੁਮਾ ਲਾ ਬਾਈ, ਘੁਮਾ ਲਾ, ਘੁਮਾ ਲਾ, ਇੱਥੋਂ ਘੁਮਾ ਲਾ, ਇਹ ਇੱਥੋਂ ਮਾਰ ਦੀ ਗੈਰੀ ਕੈਮਰਾ ਲੈ ਆ ਉਰਲੇ ਬੰਨੇ।
ਹਾਂ ਜੀ ਹਾਂ ਬਾਈ।
ਥਣ ਵੀ ਚੰਗਾ ਲੱਗਿਆ, ਚਵਾਈ ਦੀ ਮੋਟੀ ਪੂਰੀ।
ਹਾਂ ਜੀ ਹਾਂ, ਪੂਰੀ ਮੋਟੀ।
ਇਹਦਾ ਕਿੰਨਾ ਦੁੱਧ ਦੱਸਿਆ?
15 ਕਿਲੋ ਦਿੱਤਾ ਹੋਇਆ ਵੀਰੇ ਦੂਜੇ ਸੂਏ ਦਾ, ਇਹਦੀ ਤੀਜਾ ਸੂਣਾ।
ਦੂਜੇ ਸੂਏ ਦਾ। ਐਤਕੀ ਮੰਨ ਲੈ ਵਧਾ ਦੂ ਕਿਲੋ 2 ਕਿਲੋ ਹਨਾ, 16-17 ਕਿਲੋ ਦਾ ਪਾ ਦੂਗੀ।
ਹਾਂ ਜੀ ਹਾਂ, ਆਰਾਮ ਨਾਲ ਵਧਾਊਗੀ, 16-17 ਕਿਲੋ ਦੁੱਧ ਦੇਊਗੀ। ਹਾਂਜੀ।
ਠੀਕ ਹੈ ਗੱਲ। ਇਸ ਵਾਰੀ ਬਾਈ ਕਹਿੰਦਾ ਪਾ ਦੂ ਝੋਟੀ 16-17। ਤੇ ਬਾਕੀ ਥੱਲੇ ਦੀ ਦਿਖਾ ਦੀ ਗੈਰੀ, ਥੱਲਿਓਂ ਆ ਗਈ ਬਿਲਕੁਲ ਕਹਿ ਲਈਏ ਪੱਧਰ ਆ ਗਈ ਥੱਲੇ ਦੀ। ਕੀ ਰੇਟ ਰਹੂਗਾ ਇਹਦਾ ਜੱਗੀ?
ਇਹਦਾ ਵੀ ਵੀਰੇ 1.5 ਹੀ ਲੈਣਾ।
ਠੀਕ ਹੈ ਗੱਲ।
ਹਾਂਜੀ।
ਤੇ ਹੁਣ ਲਿਆ ਲਾਸਟ ਨੰਬਰ ਵਾਲੀ। ਇਹ ਉਹ ਤੇ ਮਾਰਦੀ ਗੈਰੀ ਕੈਮਰਾ, ਅੰਦਰ ਅੰਦਰ ਖੜੀ ਆਈ ਲੱਗ ਜਾਂਦੀ ਹੈ ਨਾ।
ਹਾਂ ਵੀਰੇ, ਉਹ ਅੰਦਰ ਖੜੀ ਆਈ ਆ।
ਠੀਕ ਹੈ ਗੱਲ। ਆ ਉਹ ਆ ਅੰਦਰ ਖੜੀ ਆਈ ਆ ਕਿਸੇ ਸੱਜਣ ਕੋਲੇ, ਤਾਂ ਕਰਕੇ ਕਲਰ ਥੋੜਾ ਕਹਿ ਲਈਏ ਨਾ,
ਹਾਂ ਹਾਂ ਵੀਰੇ, ਉਹਦੇ ਕਰਕੇ ਲਾਲ ਹੋਈ ਆ।
ਕਲਰ ਥੋੜਾ ਲਾਲੀ ਜੀ ਤੇ ਆ, ਪਰ ਵਜਨ ਜੇ ਕਹਿ ਸਕਦੇ ਇਹਨਾਂ ਤੋਂ ਵੀ ਅੱਗੇ ਆ, ਇਹਨਾਂ ਨਾਲੋਂ ਵੀ ਜ਼ਿਆਦਾ ਵਜਨ ਚ ਕਹਿ ਸਕਦੇ ਆ ਝੋਟੀ।
ਹਾਂਜੀ। ਹਾਂ ਹਾਂ ਵੀਰੇ, ਪੂਰਾ। ਹਾਂਜੀ।
ਸੂਆ ਜੱਗੀ ਬਾਈ?
ਸੂਆ ਤੀਜਾ ਜੀ ਇਹਦਾ।
ਤੀਜਾ ਸੂਆ।
ਹਾਂ।
ਕਿੰਨੇ ਦੁੱਧ ਦੀ ਰਿਪੋਰਟ ਆ?
ਇਹਦੇ ਵੀ ਵੀਰੇ 15 ਕਿਲੋ ਦੀ ਆ ਦੂਜੇ ਸੂਏ ਦੀ।
ਠੀਕ ਹੈ ਗੱਲ।
ਹਾਂ, ਬਾਕੀ ਤੁਹਾਨੂੰ ਵੀ ਦੱਸੂਗੀ ਵੀ 15 ਕਿਲੋ ਵਾਲੀ ਹੈਗੀ ਆ ਕਿ ਆਪਾਂ ਉਹੀ ਕਹੀ ਜਾਂਦੇ ਆ।
ਲੇਵਾ ਤਾਂ ਬਹੁਤ ਸੋਹਣਾ ਬਣਾਊਗੀ ਥੱਲੇ ਹਨਾ, ਜਿਵੇਂ ਜਿਵੇਂ ਤਿਆਰੀ ਤੇ ਆਊਗੀ।
ਹਾਂ ਜੀ ਹਾਂ। ਹਾਂ, ਨਸਾਂ ਨੁਸਾਂ ਦੇਖ ਲਓ ਕਿਵੇਂ ਖੜੀਆਂ ਨੇ।
ਤੇ ਸਭ ਤੋਂ ਮੇਨ ਗੱਲ ਬਾਈ ਪਸ਼ੂ ਦੀ ਕਹਿ ਲਈਏ ਯਾਰ ਸੰਭਾਲ ਦੀ ਹੁੰਦੀ ਆ ਹਨਾ, ਜਿੱਦਾਂ ਇਹ ਮੱਝਾਂ ਜਿਵੇਂ ਸਾਂਭ ਕੇ ਆਈਆਂ ਵੀਆਂ, ਚੰਗਾ ਵਜਨ ਚੰਗਾ ਹਨਾ, ਕੁਆਲਿਟੀ ਚੰਗੀ ਆ।
ਹਾਂ ਹਾਂ ਵੀਰੇ। ਹਾਂ ਵੀਰੇ।
ਹੁਣ ਜਿਹੜਾ ਪਸ਼ੂ ਯਾਰ ਉਹੀ ਹੱਡੀ ਕੱਢੇ ਪਏ ਉਹ ਦੁੱਧ ਵੀ ਕਿੱਥੋਂ ਦੇਊਗਾ ਹਨਾ।
ਹਾਂਜੀ। ਹਾਂ ਹਾਂ, ਉਹ ਕਿੱਥੋਂ ਦੇਊਗਾ ਵੀਰੇ, ਜਿਹਦੇ ਚ ਲਹੂ ਆ ਉਹੀ ਦੁੱਧ ਦੇਊ।
ਆ ਜਿਹੜੇ ਠੀਕ ਹੈ ਗੱਲ ਆ, ਜਿਹੜੇ ਭਲਵਾਨ ਚ ਜ਼ੋਰ ਆ ਉਹੀ ਕੁਸ਼ਤੀ ਜਿੱਤੂ।
ਹਾਂਜੀ। ਹਾਂ ਜੀ ਹਾਂ।
ਠੀਕ ਹੈ ਗੱਲ। ਇਹਦੇ ਚ ਅੱਗੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਵੀ ਵੀਰੇ 1.5 ਹੀ ਲੈਣਾ।
1.5 ਲੱਖ।
ਹਾਂਜੀ।
ਠੀਕ ਹੈ ਗੱਲ। ਇਹਦਾ ਵੀ ਬਾਈ ਕਹਿੰਦਾ 1.5 ਲੈ ਲਾਂਗੇ। ਤੇ ਗੈਰੀ ਹੁਣ ਨਾ ਕੈਮਰਾ ਇੱਧਰ ਮੋੜ ਲਿਆਈ, ਫਿਰ ਆਹ ਕੱਟੀ ਦਿਖਾ ਦੇ ਯਾਰ।
ਕਿਵੇਂ ਦੰਦਾਂ ਜੱਗੀ ਇਹ?
ਕੱਚੀਆਂ ਖੀਰੀਆਂ ਵੀਰੇ ਦੋਨੇ।
ਦੋਨੇ?
ਹਾਂਜੀ।
ਇੱਥੋਂ ਦਿਖਾ ਦੀ ਗਰੀ, ਥਣ ਸਿੰਗਲ ਚਾਰ ਹੀ ਰਹਿਣਗੇ?
ਜਮਾਂ ਹੀ ਚਾਰ ਦੋਨਾਂ ਦੇ।
ਹੈ ਹਾਂ, ਥੱਲੋਂ ਕਰਾ ਦੀ ਗਰੀ ਚੈੱਕ, ਸਿੰਗੀ ਰਹੂਗੀ ਬਿਲਕੁਲ ਕਹਿ ਲਈਏ ਬੰਦ।
ਮਾਰ ਦੋ ਜੀ ਕੈਮਰਾ ਥੱਲੋਂ। ਹਾਂ
ਆ ਜਾ ਚੋਬਰਾ, ਤੋਰ ਝੋਟੀ ਖੋਲ ਕੇ। ਤੇ ਇੱਥੋਂ ਦਿਖਾ ਦੇ ਖੀਰੀਆਂ, ਬਾਈ ਕਹਿੰਦਾ ਦੋਨੇ ਖੀਰੀਆਂ ਰਹਿਣਗੀਆਂ।
ਹਾਂਜੀ।
ਕੱਦ ਬਹੁਤ ਆ ਖੀਰੀ ਦੇ ਹਿਸਾਬ ਨਾਲ ਬਾਈ, ਹਨਾ?
ਹਾਂ ਜੀ ਹਾਂ।
ਕੱਦ ਫੁੱਲ ਆ ਗਏ, ਮੰਨ ਲਓ ਜਾਂਦਿਆਂ ਸਾਰੀ ਹੀਟ ਤੇ ਆਉਣ ਵਾਲੀ ਆ।
ਹਾਂ ਜੀ ਹਾਂ ਵੀਰੇ, ਤਿਆਰ ਆ ਜਮਾ।
ਸਾਂਭਣ ਵਾਲਾ ਕੰਮ ਨਹੀਂ ਹੈਗਾ, ਜਿੱਦਾਂ ਹੀਟ ਤੇ ਆ ਗਈ ਉਦੀ ਸੀਮਨ ਲੈ ਲੂ। ਵਜਨ ਵੁਜਨ ਪੂਰਾ ਕਰੀ ਖੜੀ ਆ ਸਾਰਾ।
ਹਾਂ ਜੀ ਹਾਂ, ਪੂਰਾ ਜਮਾ।
ਕਿੰਨੀ ਕੁ ਉਮਰ ਹੋਊ ਜੱਗੀ ਦੀ?
ਇਹਦੀ ਉਮਰ ਵੀਰੇ 1.5 ਸਾਲ ਆ ਕੱਟੀ ਦੀ।
1.5 ਸਾਲ ਆ।
ਹਾਂ ਜੀ, ਪਲੀ ਹੋਈ ਆ ਪੂਰੀ।
ਠੀਕ ਆ ਗੱਲ, ਫੁੱਲ 1.5 ਸਾਲ ਦੀ ਉਮਰ ਯਾਰ, ਕੱਦ ਬਹੁਤ ਆ ਨਾ।
ਹਾਂ ਹਾਂ ਜੀ ਹਾਂ, 2.5 ਸਾਲ ਦੀ ਕੱਟੀ ਸੂ ਪਊਗੀ ਦੁੱਗੀ ਦਾ।
ਠੀਕ ਹੈ।
ਹਾਂਜੀ।
ਆ ਦੋ ਦੰਦ ਤਾਂ ਬਾਈ ਕਹਿੰਦਾ ਸੂ ਪੂਗੀ ਜਾ ਕੇ, ਇਹ 1.5 ਕੁ ਸਾਲ ਦੀ ਕੱਟੀ ਆ। ਕੱਦ ਇਹ ਮੰਨ ਲਓ ਵੀ ਮਾੜੀਆਂ ਝੋਟੀਆਂ ਜਿੱਡਾ ਚੱਕੀ ਫਿਰਦੀ ਆ ਹੁਣੀ।
ਹਾਂ ਜੀ ਹਾਂ।
ਇਹਦਾ ਜੱਗੀ ਜੋੜੇ ਦੀ ਨਾ ਕਰਦੀ ਰੇਟ ਕੱਟੀਆਂ ਦਾ, ਕਿੰਨੇ ਦਾ ਹੋ ਜਾਊਗਾ ਜੋੜਾ ਇਹ?
ਜੋੜੇ ਦੀ ਕਰ ਦਾਂਗੇ ਵੀਰੇ। ਇਹ ਜੋੜਾ ਵੀਰੇ ਹਾਂ ਨਾ 82,000 ਦਾ ਦੇ ਦਾਂਗੇ।
ਜੋੜਾ?
ਹਾਂਜੀ।
ਤੇ ਇਹਦਾ ਰੰਗ ਰੁੰਗ ਦਾ ਕਹਿੰਦੇ ਜੱਤ ਵਾਲੀ ਆ ਗਈ ਹੈ ਨਾ।
ਹਾਂ ਜੀ ਹਾਂ, ਥਣਾ ਥੁਣਾ ਦੇ ਦੇ, ਮਾਰ ਦੋ ਵੀਰੇ ਕੈਮਰਾ ਜਮਾ ਐਨ ਨੇ, ਦੇਖੋ ਇਹ ਲੈ ਪਾ ਦੋ ਵੀਰੇ।
ਇਹ ਇੱਥੋਂ ਦਿਖਾ ਦੀ ਗਰੀ, ਥਣ ਥੁਣ ਇਹਦੇ ਵੀ ਐ ਨਾ ਆ ਗਏ। ਧੋਰ ਚੋਬਰਾ, ਇਹ ਆ ਗਈ ਕਹਿ ਲਈਏ ਵੀ ਜੱਤ ਵਾਲੀ ਕੱਟੀ, ਜਿੱਦਾਂ ਦੀ ਭਰਾਵਾਂ ਦੀ ਕਹਿ ਲਈਏ ਪਸੰਦ ਹੁੰਦੀ ਆ ਉਦਾਂ ਦੀ ਆ ਗਈ।
ਹਾਂਜੀ।
ਇਹ ਦੰਦਾਂ ਜੱਗੀ ਕਿਵੇਂ ਆ?
ਇਹ ਵੀ ਕੱਚੀ ਖੀਰੀ ਵੀਰੇ।
ਇਹ ਵੀ ਖੀਰੀ ਆ।
ਹਾਂਜੀ।
ਬੜਿਆ ਲੈ ਜੋੜਾ ਲੱਭ ਕੇ ਕਿਧਰੋਂ, ਜੋੜਾ ਹੀ ਲੈ ਭਾਲ ਕੇ ਕਿਸੇ ਪਾਸੇ ਹੈ।
ਹਾਂ ਜੀ। ਇਹ ਥੋੜਾ ਜਿਹਾ ਉੱਪਰਾ ਕਰ ਗਈ ਨੇ, ਕੱਖ ਕੰਡਾ ਜਿਹਾ ਘੱਟ ਖਾਦਾ ਕੇ ਰਿੰਗੀ ਜਾਂਦੀ ਆ।
ਠੀਕ ਆ, ਕੁੱਖ ਜੀ ਦੱਬ ਗਈ ਥੋੜੀ ਹੈ ਨਾ।
ਹਾਂ ਹਾਂ
ਠੀਕ ਹੈ, ਉਹ ਨਸਲ ਚੰਗੀ ਆ ਕੱਟੀ ਦੀ ਨਾ, ਕੁਆਲਿਟੀ ਆ ਗਈ ਫੁੱਲ।
ਹਾਂ ਹਾਂ ਵੀਰੇ ਪੂਰੀ। ਹਾਂਜੀ।
ਇਹ ਗੱਭਣਾਂ ਤਾਂ ਨਹੀਂ ਕਰਾਈਆਂ ਪਈਆਂ?
ਨਹੀਂ ਨਹੀਂ ਵੀਰੇ।
ਖਾਲੀ ਨੇ ਜੀ, ਤੇ ਆ ਗਈਆਂ ਖੀਰੀਆਂ।
ਹਾਂ ਜਮਾ ਖਾਲੀ ਵੀਰੇ। ਹਾਂ ਜਮਾ ਕੱਚੀਆਂ ਖੀਰੀਆਂ।
ਠੀਕ ਹੈ ਗੱਲ। ਇਹਦਾ ਰੇਟ ਆ ਜਿਹੜਾ ਸੱਜਣੋ, ਰੇਟ ਬਾਈ ਕਹਿੰਦਾ ਜੋੜੇ ਦਾ 82,000 ਰਹੂਗਾ। ਰੇਟ ਬਾਈ ਦੇ ਫਿਕਸ ਜੇ ਹੁੰਦੇ ਨੇ। ਇੱਕ ਦਾ ਦਿਖਾ ਦੀ ਤੁਹਾਨੂੰ ਤੋਹਫਾ ਪੀਸ ਐਨ ਪਈ ਆ ਜਮਾ ਨਾਗ ਵਰਗੀ ਕਾਲੀ ਜੱਤ ਵਾਲੀ ਕੱਟੀ ਆ ਗਈ। ਤੇ ਉਹ ਝੋਟੀ ਦਿਖਾਤੀ, ਕੱਦ ਮੈਂ ਤੁਹਾਨੂੰ ਨਾਲ ਖੜ ਕੇ ਦਿਖਾ ਦੂੰਗਾ ਗਰੀ, ਇੱਥੋਂ ਕੱਦ ਤੋਂ ਨਾ ਆਈਡੀਆ ਜਿਹਾ ਲਾ ਲਿਓ। ਇਹ ਰੋਕ ਲਾ ਬਾਈ, ਇੱਥੇ ਜੇ ਰੋਕ ਲਾ, ਇੱਥੇ ਜੇ ਰੋਕ ਲਾ, ਇਹ ਇੱਥੋਂ ਇੱਥੋਂ ਜੇ ਕਰਾ ਦਾਂਗੇ ਆਈਡੀਆ। ਕਰੀ ਕਰੀ ਐ ਨੂੰ ਭਰਾਵਾਂ ਨੂੰ ਪਤਾ ਲੱਗ ਗਿਆ ਨਾ, ਕਈ ਵਾਰੀ ਅਗਲਾ ਕਹਿੰਦਾ ਛੋਟੀ ਵੱਡੀ ਆ। ਆਹ ਕੱਟੀ ਵੀ ਕਰ ਦਿਓ ਉਰਲੇ ਬੰਨੇ ਬਾਈ। ਲੈ ਜੱਗੀ ਨੰਬਰ ਬੋਲ ਦੇ ਤੇਰਾ।
ਨੰਬਰ ਵੀਰੇ 94177 28609 ਬਾਈ।
28609। ਇੱਥੋਂ ਕਰੀ ਕੱਦ ਦਿਖਾ ਦੀ ਇਹਦਾ ਵੀ, ਛੋਟੀ ਨਹੀਂ ਹੈਗੀ ਕੱਟੀਆਂ, ਵੱਡੀਆਂ ਜੀ ਆ ਗਈਆਂ ਦੋਨੇ ਕੱਟੀਆਂ।
ਹਾਂਜੀ ਹਾਂ ਜੀ ਹਾਂ, ਪੂਰੀਆਂ।
ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਇਹ ਕੱਟੀਆਂ ਚੋਂ, ਗਾਵਾਂ ਚੋਂ ਕਹਿ ਲਈਏ ਜਾਂ ਝੋਟੀਆਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ ਹਾਂਜੀ।
ਧੰਨਵਾਦ ਜੀ।